ਇੱਕ ਕੋਈ ਵੱਡੀ ਧਿਰ ਹੈ ਜਿਹਦਾ ਇੱਕੋ ਮੰਤਵ ਹੈ ਕਿ ਭਾਰਤ ਦੇ ਸਾਰੇ ਸੱਭਿਆਚਾਰ, ਸਾਰੀਆਂ ਭਾਸ਼ਾਵਾਂ ਨੂੰ ਖਤਮ ਕਰਕੇ ਸਿਰਫ ਇੱਕੋ ਸੱਭਿਆਚਾਰ, ਇੱਕੋ ਭਾਸ਼ਾ ਲਾਗੂ ਕਰਨ ਦਾ ਮੰਤਵ ਹੈ। ਸਭ ਦੇ ਵਿੱਚ ਸਾਰੇ ਸੂਬੇ, ਇਕੱਲੇ ਪੰਜਾਬ ਨਹੀਂ, ਸਾਰੇ ਸੂਬੇ। ਪੰਜਾਬ ਨਾਲ ਥੋੜ੍ਹਾ ਜਿਹਾ ਤਾਂ ਟੇਢੇ ਤਰੀਕੇ ਨਾਲ, ਥੋੜ੍ਹਾ ਜ਼ੋਰ ਨਾਲ ਹੋ ਜਾਂਦਾ, ਕਿਉਂਕਿ ਇੱਥੇ ਧਰਮ ਦਾ ਵੀ, ਸਿੱਖ ਧਰਮ ਦਾ ਵੀ ਐਂਗਲ ਆ ਜਾਂਦਾ। ਤਾਂ ਸੱਤ ਅੱਠ ਸਟੇਟਾਂ ਨੇ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਛੱਡ ਕੇ ਹਿੰਦੀ ਨੂੰ ਅਪਣਾ ਲਿਆ ਏ। ਵਿੱਚ ਉਹਨਾਂ ਦੇ ਵੀ ਹਜੇ ਆਵਾਜ਼ ਉੱਠਦੀ ਹੁੰਦੀ ਹੈ ਵੀ ਸਾਡੀ ਮਾਂ ਬੋਲੀ ਹੋਰ ਹੈ, ਸਾਡੇ ਸੂਬੇ ਦੀ ਭਾਸ਼ਾ ਹੈ ਜਿਹੜੀ, ਉਹਨੂੰ ਹਿੰਦੀ ਬਣਾ ਤਾ। ਸੱਭਿਆਚਾਰ ਨੂੰ ਜਾਂ ਕਿਸੇ ਦੀ ਮਾਂ ਬੋਲੀ ਨੂੰ ਨਸ਼ਟ ਕਰਨਾ ਵੀ ਬਹੁਤ ਜ਼ਿਆਦਾ ਗਲਤ ਹੈ, ਹੋਂਦ ਖਤਮ ਹੋ ਜਾਂਦੀ ਹੈ ਬੰਦੇ ਦੀ। ਅੱਜ ਚਰਚਾ ਕਰਾਂਗੇ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਮਹਾਨ ਕੋਸ਼ ਦਾ ਜਿਹੜਾ ਵਿਵਾਦ ਚੱਲ ਰਿਹਾ ਸੀਗਾ, ਕਿਉਂ, ਕਿਵੇਂ, ਕਿਹੜੀ ਗੱਲਾਂ ਸੀਗੀਆਂ, ਉਹਦੇ ਸਵਾਲ ਅੱਜ ਵੀ ਬਹੁਤ ਵੱਡੇ, ਬਹੁਤ ਅਹਿਮ ਸਵਾਲ ਅੱਜ ਵੀ ਖੜ੍ਹੇ ਨੇ। ਉਨੱਤੀ ਅਗਸਤ ਦੀ ਸਵੇਰ ਜਦੋਂ ਯੂਨੀਵਰਸਿਟੀ ਉਵੇਂ ਰੋਜ਼ਾਨਾ ਦੀ ਤਰ੍ਹਾਂ ਵਿਦਿਆਰਥੀ ਜਾਂਦੇ ਨੇ, ਤਾਂ ਕੁਝ ਵਿਦਿਆਰਥੀਆਂ ਨੇ ਦੇਖਿਆ ਕਿ ਇੱਕ ਪਾਸੇ ਟੋਏ ਦੇ ਵਿੱਚ ਪੰਜਾਬੀ ਦਾ ਮਹਾਨ ਕੋਸ਼ ਖਿਲਰਿਆ ਪਿਆ, ਉਹਦੀ ਕਈ ਕਾਪੀਆਂ ਖਿਲਰੀਆਂ ਪਈਆਂ ਨੇ। ਤਾਂ ਸਾਰੀ ਯੂਨੀਵਰਸਿਟੀ ਦੇ ਵਿੱਚ ਗੱਲ ਫੈਲ ਜਾਂਦੀ ਹੈ, ਵਿਦਿਆਰਥੀਆਂ ਦੇ ਵਿੱਚ ਰੋਹ ਆ ਜਾਂਦਾ, ਉੱਥੇ ਪੱਤਰਕਾਰ ਵੀ ਜਾਂਦੇ ਨੇ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਪਾਈਆਂ ਜਾਂਦੀਆਂ ਨੇ। ਤਾਂ ਫਿਰ ਆਸਾਨੀ ਦੇ ਨਾਲ ਜਿਹੜਾ ਪੰਜਾਬੀ ਯੂਨੀਵਰਸਿਟੀ ਦਾ ਜਿੰਨੇ ਵੀ ਉੱਥੇ ਸੰਸਥਾ ਦੇ ਬੰਦੇ ਨੇ, ਉਹ ਸੌਖਿਆਂ ਹੀ ਵਿਦਿਆਰਥੀਆਂ ਅੱਗੇ ਝੁਕਣ ਦਾ ਵਿਖਾਵਾ ਕਰਕੇ ਇੱਕ ਦਿਨ ਦੀ ਛੁੱਟੀ ਕਰ ਦਿੰਦੇ ਨੇ, ਦੋ ਬੰਦਿਆਂ ਨੂੰ ਮੁਅੱਤਲ ਵੀ ਕਰ ਦਿੰਦੇ ਨੇ ਜਿਨ੍ਹਾਂ ਦਾ ਇਹਨਾਂ ਦੇ ਨਾਲ ਸ਼ਾਇਦ ਦੂਰ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈਗਾ। ਇਹ ਅੱਗੇ ਚਰਚਾ ਕਰਦੇ ਹਾਂ। ਪੰਜਾਬੀ ਮਹਾਨ ਕੋਸ਼ ਹੈ ਜਿਹੜਾ ਭਾਈ ਕਾਹਨ ਸਿੰਘ ਨਾਭਾ ਵੱਲੋਂ ਤੇਰਾਂ ਅਪ੍ਰੈਲ ਉੱਨੀ ਸੌ ਤੀਹ ਨੂੰ ਪਹਿਲੀ ਵਾਰ ਛਾਪਿਆ ਗਿਆ, ਸੱਤ ਸਾਲ ਦੀ ਸਖਤ ਮਿਹਨਤ ਤੋਂ ਬਾਅਦ। ਇਹਦੇ ਵਿੱਚ ਪੰਜਾਬੀ ਭਾਸ਼ਾ ਅਤੇ ਗੁਰਮੁਖੀ ਦਾ ਹਰ ਇੱਕ ਸ਼ਬਦ ਦਾ ਅਰਥ ਦਿੱਤਾ ਹੋਇਆ, ਕਈ ਜਗ੍ਹਾ ਵਿਆਖਿਆ ਕਰਕੇ ਵੀ ਸ਼ਬਦਾਂ ਨੂੰ ਸਮਝਾਇਆ ਗਿਆ। ਇਹ ਲਗਭਗ ਬਾਰਾਂ ਸੌ ਪੰਨਿਆਂ ਦਾ ਇਹ ਮਹਾਨ ਕੋਸ਼ ਹੈ। ਅਤੇ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਨੌ ਦੇ ਵਿੱਚ ਇਹਦੀ ਦੂਜੀ ਵਾਰ ਛਪਵਾਈ ਜਾਂ ਦੂਜਾ ਐਡੀਸ਼ਨ ਕਹਿ ਸਕਦੇ ਹਾਂ, ਮਤਲਬ ਉਹ ਉਸੇ ਕਾਪੀ ਨੂੰ ਚੱਕ ਕੇ ਛਾਪਣਾ ਸੀਗਾ, ਤਾਂ ਦੋ ਹਜ਼ਾਰ ਨੌ ਦੇ ਵਿੱਚ ਉਹ ਛਾਪੀ ਗਈ। ਅਤੇ ਫਿਰ ਉੱਥੇ ਇਹਦੀ ਜਿਵੇਂ ਦੂਜੀ ਤਰ੍ਹਾਂ ਵਿਕਰੀ ਦੂਜੀਆਂ ਕਿਤਾਬਾਂ ਦੀ ਹੁੰਦੀ ਆ, ਉਵੇਂ ਹੀ ਇਹਦੀ ਵਿਕਰੀ ਹੁੰਦੀ ਗਈ। ਯੂਨੀਵਰਸਿਟੀ ਦੇ ਵਿੱਚ ਵੀ ਆਈਆਂ ਕਾਪੀਆਂ, ਹਜ਼ਾਰਾਂ ਕਾਪੀਆਂ ਆਈਆਂ। ਅਤੇ ਜਦੋਂ ਪੜ੍ਹਿਆ, ਕੁਝ ਸਿੱਖ ਵਿਦਵਾਨਾਂ ਨੇ ਪੜ੍ਹਿਆ, ਕੁਝ ਮਤਲਬ ਜਾਗਰੂਕ ਬੰਦਿਆਂ ਨੇ ਪੜ੍ਹਿਆ ਜਿਹੜਾ ਪਹਿਲਾਂ ਇਹਦੇ ਬਾਰੇ ਗਿਆਨ ਰੱਖਦੇ ਸੀ, ਤਾਂ ਲਗਭਗ ਉਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਫੜੀਆਂ ਗਈਆਂ। ਤਾਂ ਫਿਰ ਇਹਨੇ ਜਦੋਂ ਉਹਨੂੰ ਘੋਖਿਆ ਗਿਆ ਤਾਂ ਉਹਦੇ ਵਿੱਚ ਲਗਭਗ ਤੀਹ ਹਜ਼ਾਰ ਗਲਤੀਆਂ ਫੜੀਆਂ ਗਈਆਂ। ਤਾਂ ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਪਾਇਆ ਗਿਆ ਕਿ ਇਹ ਜਿਹੜਾ ਦੂਜੀ ਵਾਰ ਛਪਿਆ ਮਹਾਨ ਕੋਸ਼, ਇਹਨੂੰ ਇਹਦੇ ਉੱਤੇ ਪਾਬੰਦੀ ਲਗਾਈ ਜਾਵੇ, ਇਹਦੇ ਵਿਕਰੀ ਦੇ ਉੱਤੇ, ਤਾਂ ਜੋ ਇਹਦਾ ਲੋਕਾਂ ਦੇ ਵਿੱਚ ਗਲਤ ਪ੍ਰਚਾਰ ਨਾ ਹੋਵੇ, ਕਿਉਂਕਿ ਬਹੁਤ ਸਾਰੇ ਵਿਦਿਆਰਥੀ, ਅਧਿਆਪਕ, ਲੇਖਕ, ਖੋਜੀ, ਬਹੁਤ ਸਾਰੇ ਬੰਦੇ ਇਹਦੇ ਵਿੱਚੋਂ ਗੱਲਾਂ ਦੇ ਵਿੱਚੋਂ ਹਵਾਲਾ ਦੇ ਕੇ ਬਹੁਤ ਸਾਰੇ ਆਪਣੇ ਲੇਖ, ਬਹੁਤ ਆਰਟੀਕਲ ਛਾਪਦੇ ਨੇ।
ਤਾਂ ਉਹ ਕੇਸ ਦੋ ਸਾਲ ਚੱਲਦਾ ਰਿਹਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅਦਾਲਤ ਨੇ ਹੁਕਮ ਦਿੱਤਾ ਕਿ ਇਹ ਜਿਹੜੀ ਮਹਾਨ ਕੋਸ਼ ਹੈ, ਇਹਨੂੰ ਮਤਲਬ ਪਾਬੰਦੀ ਲਗਾਈ ਜਾਵੇ ਇਹਦੀ ਵਿਕਰੀ ਦੇ ਉੱਤੇ, ਇਹਨੂੰ ਪਬਲਿਸ਼ ਨਾ ਕੀਤਾ ਜਾਵੇ। ਪਰ ਫਿਰ ਵੀ ਤਿੰਨ ਚਾਰ ਸਾਲ ਤੱਕ ਇਹਦੀ ਵਿਕਰੀ ਹੁੰਦੀ ਗਈ, ਅਦਾਲਤ ਦੇ ਹੁਕਮਾਂ ਦਾ ਉਲੰਘਣ ਹੁੰਦਾ ਰਿਹਾ। ਤਾਂ ਫਿਰ ਜਾ ਕੇ ਤਿੰਨ ਚਾਰ ਸਾਲ ਬਾਅਦ ਇਹਦੇ ਇਹਦੀ ਵਿਕਰੀ ਦੇ ਉੱਤੇ ਪਾਬੰਦੀ ਲੱਗੀ। ਫਿਰ ਗੱਲ ਆਉਂਦੀ ਹੈ ਇਹਨੂੰ ਨਸ਼ਟ ਕਰਨ ਦੀ, ਤਾਂ ਫਿਰ ਪੰਜਾਬ ਜਿਹੜਾ ਯੂਨੀਵਰਸਿਟੀ ਸੀ ਉਹਨੇ ਜਿਵੇਂ ਉਹਦੇ ਵੀਡੀਓ ਦੇ ਵਿੱਚ ਦੇਖਿਆ ਹੀ ਹੈ ਵੀ ਕਿਵੇਂ ਨਸ਼ਟ ਕਰਨ, ਉਹਨੂੰ ਨਸ਼ਟ ਕਰਨ ਦਾ ਯਤਨ ਕੀਤਾ, ਉੱਥੇ ਮਿੱਟੀ ਦੇ ਵਿੱਚ ਪਾਣੀ ਪਾ ਕੇ ਟੋਇਆ ਪੱਟ ਕੇ ਦੱਬਣ ਦੀ। ਹੁਣ ਗੱਲ ਆਉਂਦੀ ਹੈ ਕਿ ਇਹਦੀ ਜਦੋਂ ਦੂਜੀ ਵਾਰ ਇਹਦੀ ਛਪਵਾਈ ਹੋਈ ਹੈ, ਇਹਦੇ ਉੱਤੇ ਪੌਣੇ ਤਿੰਨ ਕਰੋੜ ਰੁਪਏ ਦਾ ਖਰਚਾ ਆਇਆ ਪੂਰਾ ਛਪਵਾਈ। ਇਹਦੇ ਵਿੱਚੋਂ ਪੰਦਰਾਂ ਲੱਖ ਦੇ ਕਰੀਬ ਤਾਂ ਉਹ ਬੰਦਿਆਂ ਨੂੰ ਦਿੱਤਾ ਗਿਆ ਜਿਹੜਾ ਕਿ ਮੈਂ ਕਹਿੰਦਾ ਬਿਲਕੁਲ ਬੇਕਾਰ ਗਿਆ। ਉਹਦੇ ਵਿੱਚ ਤਿੰਨ ਬੰਦਿਆਂ ਨੂੰ ਦਿੱਤਾ ਗਿਆ। ਇੱਕ ਤਾਂ ਕੀ ਸੀਗਾ, ਉਹਦਾ ਅਨੁਵਾਦ ਦੇਖਣਾ ਸੀਗਾ, ਉਹਨੂੰ ਇੱਕ ਪੰਨੇ ਦਾ ਸੋਲਾਂ ਸੌ ਰੁਪਈਆ ਦਿੱਤਾ ਗਿਆ ਜਿਹੜਾ ਅਨੁਵਾਦ ਦੇਖਣਾ ਸੀਗਾ, ਕਿਉਂਕਿ ਇਹ ਤਿੰਨ ਚਾਰ ਭਾਸ਼ਾ ਦੇ ਵਿੱਚ ਬਣਿਆ ਸੀ, ਪੰਜਾਬੀ, ਹਿੰਦੀ, ਇੰਗਲਿਸ਼ ਦੇ ਵਿੱਚ, ਇਹ ਭਾਸ਼ਾ ਦੇ ਵਿੱਚ ਵੀ ਇਹਦੇ ਜਿਹੜੇ ਕਾਪੀਆਂ ਛਪੀਆਂ ਸੀਗੀਆਂ। ਜਿਹੜਾ ਉਹਦਾ ਅਨੁਵਾਦ ਦੇਖ ਕਰਨਾ ਸੀਗਾ, ਸੋਲਾਂ ਰੁਪਈਏ ਸੋਲਾਂ ਸੌ ਰੁਪਇਆ ਪ੍ਰਤੀ ਪੰਨੇ ਦਾ ਉਹ ਬੰਦੇ ਨੂੰ ਦਿੱਤਾ ਗਿਆ। ਅਤੇ ਫਿਰ ਜਿਹੜੀਆਂ ਗਲਤੀਆਂ ਜਾਂਚਣੀਆਂ ਸੀਗੀਆਂ, ਬਾਰਾਂ ਸੌ ਰੁਪਏ ਪ੍ਰਤੀ ਪੰਨੇ ਉਹਨੂੰ ਦਿੱਤਾ ਗਿਆ। ਫਿਰ ਇਹਨਾਂ ਦੇ ਉੱਪਰ ਦੋਨਾਂ ਦੇ ਇੱਕ ਹੋਰ ਬੰਦਾ ਜਿਹਨੂੰ ਪ੍ਰੂਫ ਰੀਡਿੰਗ ਕਹਿੰਦੇ ਨੇ, ਉਹ ਬੰਦੇ ਨੂੰ ਚਾਰ ਸੌ ਰੁਪਈਆ ਪ੍ਰਤੀ ਪੰਨਾ ਦਿੱਤਾ ਗਿਆ। ਇਹ ਸਾਰੇ ਜਿਹੜੇ ਖਰਚੇ ਸੀਗੇ, ਇਹ ਆਮ ਜਿਹੜਾ ਮਾਰਕੀਟ ਦੇ ਵਿੱਚ ਰੇਟ ਚੱਲਦਾ ਉਹ ਤੋਂ ਵੀ ਡੇਢ ਗੁਣਾ ਤੋਂ ਵੀ ਜ਼ਿਆਦਾ ਖਰਚਾ ਸੀਗਾ। ਲਗਭਗ ਇਹਨਾਂ ਤਿੰਨਾਂ ਬੰਦਿਆਂ ਨੂੰ ਪੰਦਰਾਂ ਲੱਖ ਰੁਪਈਆ ਖਰਚਾ ਇਹ ਦੇਖਣ 'ਤੇ ਦਿੱਤਾ ਗਿਆ ਸੀਗਾ ਕਿ ਇਹਦੇ ਵਿੱਚ ਕੋਈ ਗਲਤੀ, ਅਨੁਵਾਦ ਦੇ ਵਿੱਚ ਗਲਤੀ ਨਾ ਹੋਵੇ ਜਾਂ ਕੋਈ ਹੋਰ ਤਰ੍ਹਾਂ ਦੀ ਗਲਤੀ ਨਾ ਹੋਵੇ। ਪਰ ਫਿਰ ਵੀ ਤੀਹ ਹਜ਼ਾਰ ਗਲਤੀਆਂ, ਬਾਰਾਂ ਸੌ ਪੰਨਿਆਂ ਦੇ ਵਿੱਚ ਤੀਹ ਹਜ਼ਾਰ ਗਲਤੀਆਂ ਕਿਵੇਂ ਰਹਿ ਗਈਆਂ, ਕਿਹਨੇ ਕੀਤੀਆਂ, ਅੱਜ ਤੱਕ ਨਾਮ ਨਹੀਂ ਨਸ਼ਰ ਹੋਏ। ਇਹ ਗਲਤੀਆਂ ਕਿਸੇ ਬਾਹਰਲੇ ਬੰਦੇ ਨੇ ਕੀਤੀਆਂ ਸੀਗੀਆਂ ਜਾਂ ਇਹ ਗਲਤੀਆਂ ਯੂਨੀਵਰਸਿਟੀ ਦੇ ਹੀ ਕਰਮਚਾਰੀਆਂ ਨੇ ਕੀਤੀਆਂ ਸੀਗੀਆਂ, ਕਿਸੇ ਦਾ ਕੁਛ ਨਹੀਂ ਪਤਾ। ਕਿਉਂਕਿ ਹੁਣ ਇਹ ਸਵਾਲ ਇੱਥੇ ਖੜ੍ਹਾ ਹੋ ਜਾਂਦਾ ਵੀ ਜੇ ਨਾਮ ਨਹੀਂ ਪਤਾ, ਜਦੋਂ ਅੱਗੇ ਕਿਸੇ ਚਾਹੇ ਮਹਾਨ ਕੋਸ਼ ਹੋਵੇ ਜਾਂ ਕੋਈ ਹੋਰ ਕਿਸੇ ਵਿਭਾਗ ਦੇ ਜੇ ਕਿਸੇ ਕਿਤਾਬ ਦੀ ਜਦੋਂ ਐਵੇਂ ਦੀ ਨਵੀਂ ਛਪਵਾਈ ਹੋਊਗੀ ਕਿਤੇ, ਫਿਰ ਉਹੀ ਬੰਦੇ ਫੇਰ ਆ ਜਾਣਗੇ, ਇਹ ਫੇਰ ਉਵੇਂ ਗਲਤੀਆਂ ਹੋਣਗੀਆਂ। ਇਹ ਨਾਮ ਪਤਾ ਹੋਣਾ ਤਾਂ ਜ਼ਰੂਰੀ ਹੈ ਤਾਂ ਜੋ ਬੰਦਿਆਂ ਦਾ ਪਤਾ ਲੱਗ ਸਕੇ। ਜੇਕਰ ਬਾਹਰਲੇ ਬੰਦਿਆਂ ਨੇ ਛਪਵਾਈਆਂ ਨੇ, ਉਹਦਾ ਨਾਮ ਨਹੀਂ ਦੱਸ ਰਹੇ, ਤਾਂ ਫਿਰ ਜਿਹੜੇ ਅੰਗਰੇਜ਼ੀ, ਹਿੰਦੀ, ਪੰਜਾਬੀ ਦੇ ਵਿੱਚ ਜਿਹੜਾ ਅਨੁਵਾਦ ਕਰਾਇਆ, ਫਿਰ ਉਹਨਾਂ ਦੀ ਇਹਦੇ ਵਿੱਚ ਕੀ ਭੂਮਿਕਾ ਰਹਿ ਗਈ? ਉਹਨਾਂ ਦੀ ਤਾਂ ਕੋਈ ਭੂਮਿਕਾ ਨਹੀਂ ਹੈਗੀ, ਕਿਉਂਕਿ ਜਿਹੜਾ ਵੀ ਮਤਲਬ ਵਿਭਾਗ ਦੇ ਵਿੱਚ ਇਹਦਾ ਅਨੁਵਾਦ ਹੋਇਆ ਉਹ ਵੀ ਇਹਦੀ ਮਤਲਬ ਜ਼ਿੰਮੇਦਾਰ ਬਰਾਬਰ ਨੇ ਨਾ, ਫਿਰ ਉਹਦਾ ਤਾਂ ਸਿਰਫ ਨਾਮ ਹੀ ਹੈ।
ਫਿਰ ਇਹਦੇ ਵਿੱਚ ਕੀ ਹੁੰਦਾ, ਜੇ ਮੰਨ ਲਓ ਹੁਣ ਜਿਹੜੇ ਕਹਿ ਦਿੰਦੇ ਨੇ ਵੀ ਉਹਦਾ ਨਾਮ ਨਹੀਂ ਦੱਸਿਆ ਜਾ ਰਿਹਾ, ਤਾਂ ਜਿਹੜੇ ਬੰਦਿਆਂ ਨੂੰ ਬਿੱਲ ਦਿੱਤੇ ਸੀਗੇ ਪੈਸੇ, ਕਿਉਂਕਿ ਜਿਹੜੇ ਪੰਦਰਾਂ ਲੱਖ ਰੁਪਈਆ ਵੰਡਿਆ ਗਿਆ ਇਹਨਾਂ ਦੇ ਵਿੱਚ, ਤਾਂ ਫਿਰ ਉਹ ਬੰਦਿਆਂ ਦਾ ਜਦੋਂ ਬਿੱਲ ਪਾਸ ਕਰਨੇ ਸੀਗੇ, ਉਹ ਬਿੱਲ ਦੇ ਉੱਤੇ ਤਾਂ ਉਪ ਕੁਲਪਤੀ ਨੇ ਸਾਈਨ ਕੀਤੇ ਹੀ ਹੋਣੇ, ਉਹਨਾਂ ਨੂੰ ਬਿੱਲ ਪਾਸ ਕੀਤੇ ਹੋਣੇ, ਚੈੱਕ ਦਿੱਤੇ ਹੋਣੇ, ਉਹਨਾਂ ਦੇ ਨਾਮ ਤਾਂ ਉਹਨਾਂ ਨੂੰ ਪਤਾ ਹੀ ਹੋਣਾ ਵੀ ਕਿਹਨਾਂ ਨੂੰ ਕਰ ਰਹੇ ਆ। ਇੱਥੇ ਇਹ ਸਵਾਲ ਖੜ੍ਹੇ ਹੋ ਰਹੇ ਨੇ ਵੀ ਸਿਰਫ ਪਤਾ ਨਹੀਂ ਕਿਹਨਾਂ ਨੂੰ ਬਚਾਇਆ ਜਾ ਰਿਹਾ, ਕਿਸੇ ਬੰਦੇ ਦਾ ਨਾਮ ਤਾਂ ਨਹੀਂ ਦੱਸਿਆ ਜਾ ਰਿਹਾ। ਜਿਹੜੇ ਪ੍ਰਿੰਟ ਵਾਲੇ ਨੇ ਨਾ, ਹਰਿੰਦਰ ਸਿੰਘ ਕਾਲੜਾ ਅਤੇ ਹਿਮਿੰਦਰ ਭਾਰਤੀ, ਇਹਨਾਂ ਦੋਨਾਂ ਨੂੰ ਮੁਅੱਤਲ ਕਰ ਦਿੱਤਾ। ਇਹ ਜਿਹੜੇ ਦੋ ਅਧਿਕਾਰੀ ਸੀ, ਇਹ ਇਹਨਾਂ ਦੇ ਉੱਤੇ ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਕੋਈ ਇਹਨਾਂ ਦੀ ਗਲਤੀ ਨਹੀਂ ਹੈਗੀ। ਇਹਨਾਂ ਨੇ ਸਿਰਫ ਜਿਹੜਾ ਇਹਨਾਂ ਨੂੰ ਦਸਤਾਵੇਜ਼ ਬਣਾ ਕੇ ਦੇ ਦਿੱਤਾ ਵੀ ਇਹਦੀਆਂ ਗਿਣਤੀ ਦੱਸ ਦਿੱਤੀ ਵੀ ਇੰਨੀਆਂ ਕਾਪੀਆਂ ਇਹਨਾਂ ਦੀਆਂ ਛਾਪਣੀਆਂ ਨੇ, ਉਹਨਾਂ ਦਾ ਕੰਮ ਸਿਰਫ ਪ੍ਰਿੰਟ ਦਾ ਹੀ ਸੀਗਾ ਵੀ ਇੰਨੀਆਂ ਕਾਪੀਆਂ ਛਾਪ ਦਿੱਤੀਆਂ। ਉਹਨਾਂ ਨੂੰ ਤਾਂ ਜਿਵੇਂ ਦਾ ਦਸਤਾ ਆਉਂਦਾ ਉਹਨਾਂ ਨੇ ਛਾਪ ਦਿੱਤੀਆਂ। ਤਾਂ ਉਹ ਦੋ ਬੰਦਿਆਂ ਨੂੰ, ਹਰਿੰਦਰ ਸਿੰਘ ਕਾਲੜਾ ਅਤੇ ਹੇਮਿੰਦਰ ਭਾਰਤੀ ਨੂੰ ਮੁਅੱਤਲ ਕਰ ਦਿੱਤਾ, ਜਿਨ੍ਹਾਂ ਦਾ ਕੰਮ ਸਿਰਫ ਛਾਪਣਾ ਹੀ ਸੀਗਾ। ਅਤੇ ਫਿਰ ਜਦੋਂ ਆਉਂਦਾ ਵੀ ਇਹਨਾਂ ਨੂੰ ਪੁੱਛਿਆ ਸਵਾਲ, ਫਿਰ ਆਉਂਦਾ ਵੀ ਤੁਸੀਂ ਇੱਥੇ ਟੋਏ ਦੇ ਵਿੱਚ ਮਿੱਟੀ ਪਾ ਕੇ ਉੱਪਰ ਪਾਣੀ ਪਾ ਰਹੇ ਸੀ, ਇਹ ਕਿਉਂ ਕੀਤਾ ਗਿਆ? ਉਹ ਕਹਿੰਦੇ ਵੀ ਅਸੀਂ ਜਿਹੜੇ ਵਾਤਾਵਰਨ ਸੁਰੱਖਿਆ ਵਾਲੇ ਨੇ ਨਾ, ਉਹਨਾਂ ਅਧਿਕਾਰੀਆਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਇਹ ਸਭ ਤੋਂ ਆਸਾਨ ਆ ਵੀ ਇਹਨੂੰ ਟੋਆ ਪੱਟ ਕੇ ਮਿੱਟੀ ਪਾ ਕੇ ਪਾਣੀ ਪਾ ਦਿਓ, ਵੀ ਫਿਰ ਕੰਮ ਹੋ ਗਿਆ, ਵੀ ਆਪਣਾ ਵਾਤਾਵਰਨ ਨੂੰ ਕੋਈ ਉਹ ਨਹੀਂ ਰਹੂਗਾ। ਕਹਿੰਦੇ ਵੀ ਚਲੋ ਫਿਰ ਆਪਣਾ ਕੋਈ ਦਸਤਾਵੇਜ਼, ਕੋਈ ਲਿਖਤੀ ਕੋਈ ਉਹਨਾਂ ਨੇ ਦੱਸਿਆ ਹੋਊਗਾ। ਉਹ ਕਹਿੰਦੇ ਵੀ ਨਹੀਂ, ਇਹ ਤਾਂ ਅਸੀਂ ਮੂੰਹ ਜ਼ਬਾਨੀ ਕਰਿਆ ਸੀਗਾ। ਇਹ ਗੱਲ ਕੋਈ ਹਜ਼ਮ ਨਹੀਂ ਹੁੰਦੀ ਵੀ ਐਡੇ ਵੱਡੇ ਫੈਸਲੇ ਜਾਂ ਕੋਈ ਮੂੰਹ ਜ਼ਬਾਨੀ ਹੋ ਜਾਂਦੇ ਹੋਣਗੇ। ਤਾਂ ਫਿਰ ਇਹਨਾਂ ਨੇ ਕਿਸੇ ਸੰਸਥਾ ਤੋਂ ਵੀ ਨਹੀਂ ਪੁੱਛਿਆ, ਕਿਸੇ ਵਿਦਵਾਨ ਤੋਂ, ਕਿਸੇ ਸਿੱਖ ਸੰਸਥਾ ਤੋਂ, ਕਿਸੇ ਤੋਂ ਵੀ ਨਹੀਂ ਪੁੱਛਿਆ। ਇੱਥੇ ਗੱਲ ਸ਼੍ਰੋਮਣੀ ਕਮੇਟੀ ਦੀ ਵੀ ਆ ਜਾਂਦੀ ਹੈ ਕਿ ਜਦੋਂ ਸ਼੍ਰੋਮਣੀ ਕਮੇਟੀ ਨੇ ਇੱਕ, ਜਦੋਂ ਉਹਨਾਂ ਨੂੰ ਸ਼ਿਕਾਇਤ ਪਹੁੰਚੀ ਸੀਗੀ ਕਿ ਇਸ ਮਹਾਨ ਕੋਸ਼ ਦੇ ਵਿੱਚ ਗਲਤੀਆਂ ਨੇ, ਤਾਂ ਉਹਨਾਂ ਨੇ ਇੱਕ ਗਠਨ ਕੀਤੇ ਕੁਝ ਬੰਦੇ, ਇੱਕ ਕਮੇਟੀ ਬਣਾਈ ਵੀ ਤਾਂ ਜੋ ਇਹਦੇ ਉੱਤੇ ਪਾਬੰਦੀ ਲਗਾਈ ਜਾ ਸਕੇ। ਫਿਰ ਜਦੋਂ ਕੇਸ ਹੋ ਗਿਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਪਾਬੰਦੀ ਲੱਗ ਗਈ, ਤਿੰਨ ਚਾਰ ਸਾਲ ਜਦੋਂ ਕਾਪੀਆਂ ਵਿਕਦੀਆਂ ਰਹੀਆਂ, ਤਾਂ ਫਿਰ ਵੀ ਸ਼੍ਰੋਮਣੀ ਕਮੇਟੀ ਨੇ ਉਹ ਮਾਮਲੇ ਦੇ ਵਿੱਚ ਕਿਉਂ ਨਹੀਂ ਲਿਆਂਦੀ, ਬਾਅਦ ਦੇ ਵਿੱਚ ਧਿਆਨ ਕਿਉਂ ਨਹੀਂ ਦਿੱਤਾ ਵੀ ਪਾਬੰਦੀ ਤਾਂ ਲੱਗੀ ਨਹੀਂ, ਇਹ ਕਾਪੀਆਂ ਤਾਂ ਉਵੇਂ ਵਿਕਦੀਆਂ ਜਾ ਰਹੀਆਂ ਨੇ। ਕਿੰਨੇ ਹੀ ਦੋ ਹਜ਼ਾਰ ਨੌ ਤੋਂ ਦੇਖ ਲਓ, ਨੌ ਤੋਂ ਲੈ ਕੇ ਬਾਈ ਤੇਈ ਤੱਕ ਕਿੰਨੇ ਹੀ ਵਿਦਿਆਰਥੀ, ਅਧਿਆਪਕ, ਲੇਖਕ, ਖੋਜੀ, ਸੋਧਕਰਤਾਵਾਂ ਨੇ ਕਿੰਨੇ ਹੀ ਆਰਟੀਕਲ ਛਾਪੇ, ਲੇਖ ਛਾਪੇ ਹੋਣਗੇ, ਕਿੰਨੀਆਂ ਰਚਨਾਵਾਂ ਕੀਤੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਮਹਾਨ ਕੋਸ਼ ਦਾ ਹਵਾਲਾ ਦਿੱਤਾ ਗਿਆ ਹੋਊਗਾ। ਫਿਰ ਉਹ ਤਾਂ ਹਵਾਲੇ ਉਹਨਾਂ ਦੇ ਗਲਤ ਹੋ ਗਏ। ਉਹ ਉਹ ਤਾਂ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਉਹਨਾਂ ਨੇ ਮਹਾਨ ਕੋਸ਼ ਦੇ ਵਿੱਚੋਂ ਹਵਾਲੇ ਦਿੱਤੇ ਨੇ। ਮਹਾਨ ਕੋਸ਼ ਦੇ ਵਿੱਚ ਤੀਹ ਹਜ਼ਾਰ ਦੇ ਲਗਭਗ ਗਲਤੀਆਂ ਨੇ। ਇਹ ਕਿਹਦੇ ਕਹਿਣ ਤੇ ਹੋਇਆ, ਕਿਹਨੇ ਕਰਿਆ, ਕਿਉਂ ਹੋਇਆ, ਇਹਦੀ ਜਾਂਚ ਹੋਣੀ ਜ਼ਰੂਰੀ ਹੈ। ਪਰ ਮੈਨੂੰ ਨਹੀਂ ਲੱਗਦਾ ਜਾਂਚ ਹੋਊਗੀ। ਸਿੱਖ ਸੰਸਥਾਵਾਂ ਨੂੰ ਇਹ ਜਾਂਚ ਕਰਾਉਣੀ ਜ਼ਰੂਰੀ ਹੈ, ਕਿਉਂਕਿ ਇਹ ਇੱਕ ਪੰਜਾਬੀ ਬੋਲੀ ਤੇ ਗੁਰਮੁਖੀ ਦੇ ਉੱਤੇ ਬਹੁਤ ਵੱਡਾ ਹਮਲਾ ਹੈ। ਦੇਖੋ, ਮੇਰਾ ਜਿਹੜਾ ਪਰਸਨਲ ਵਿਊ ਹੈ, ਉਹਦੇ ਮੁਤਾਬਕ ਤਾਂ ਦੇਖੋ ਮੈਨੂੰ ਐਵੇਂ ਲੱਗਦਾ ਵੀ ਕੋਈ ਜਿਵੇਂ ਹੁਣ ਭਾਰਤ ਹੈ, ਭਾਰਤ ਅਲੱਗ-ਅਲੱਗ ਬੋਲੀਆਂ, ਧਰਮਾਂ, ਸੱਭਿਆਚਾਰਾਂ ਦਾ ਸਮੂਹ ਤੋਂ ਇੱਕ ਭਾਰਤ ਬਣਦਾ। ਪਰ ਭਾਰਤ ਦੇ ਵਿੱਚ ਹੁਣ ਇੱਕ ਕੋਈ ਵੱਡੀ ਧਿਰ ਹੈ ਜਿਹਦਾ ਇੱਕੋ ਮੰਤਵ ਹੈ ਕਿ ਭਾਰਤ ਦੇ ਸਾਰੇ ਸੱਭਿਆਚਾਰ, ਸਾਰੀਆਂ ਭਾਸ਼ਾਵਾਂ ਨੂੰ ਖਤਮ ਕਰਕੇ ਸਿਰਫ ਇੱਕੋ ਸੱਭਿਆਚਾਰ, ਇੱਕੋ ਭਾਸ਼ਾ ਲਾਗੂ ਕਰਨ ਦਾ ਮੰਤਵ ਹੈ ਸਭ ਦੇ ਵਿੱਚ, ਸਾਰੇ ਸੂਬੇ, ਇਕੱਲੇ ਪੰਜਾਬ ਨਹੀਂ, ਸਾਰੇ ਸੂਬੇ। ਪੰਜਾਬ ਨਾਲ ਥੋੜ੍ਹਾ ਜਿਹਾ ਤਾਂ ਟੇਢੇ ਤਰੀਕੇ ਨਾਲ, ਥੋੜ੍ਹਾ ਜ਼ੋਰ ਨਾਲ ਹੋ ਜਾਂਦਾ, ਕਿਉਂਕਿ ਇੱਥੇ ਧਰਮ ਦਾ ਵੀ, ਸਿੱਖ ਧਰਮ ਦਾ ਵੀ ਐਂਗਲ ਆ ਜਾਂਦਾ। ਪੰਜਾਬ ਭਾਰਤ ਦੇ ਜਿਹੜੇ ਮੱਧ ਦੀਆਂ ਸਟੇਟਾਂ ਨੇ, ਮਿਡਲ ਸਟੇਟਸ ਨੇ ਜਿਹੜੀਆਂ, ਪੰਜ ਪੰਜ ਸੱਤ ਸੱਤ ਅੱਠ ਸਟੇਟਾਂ ਨੇ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਛੱਡ ਕੇ ਹਿੰਦੀ ਨੂੰ ਅਪਣਾ ਲਿਆ ਏ, ਵਿੱਚ ਉਹਨਾਂ ਦੇ ਵੀ ਹਜੇ ਆਵਾਜ਼ ਉੱਠਦੀ ਹੁੰਦੀ ਹੈ ਵੀ ਸਾਡੀ ਮਾਂ ਬੋਲੀ ਹੋਰ ਹੈ, ਸਾਡੇ ਜਿਹੜੀ ਸੂਬੇ ਦੀ ਭਾਸ਼ਾ ਹੈ ਜਿਹੜੀ ਉਹਨੂੰ ਹਿੰਦੀ ਬਣਾ ਤਾ। ਪਰ ਹਜੇ ਵੀ ਬਹੁਤ ਸਾਰੀਆਂ ਜਿਵੇਂ ਸਾਊਥ ਦੀਆਂ ਸਟੇਟਾਂ ਨੇ, ਪੰਜਾਬ ਵਰਗੀਆਂ ਜਾਂ ਹੋਰ ਸਟੇਟਾਂ ਨੇ, ਬਹੁਤ ਇਹ ਹਜੇ ਜੂਝ ਰਹੀਆਂ ਨੇ ਇਹ ਚੀਜ਼ਾਂ ਨਾਲ ਵੀ ਸਾਡੀ ਮਾਂ ਬੋਲੀ ਵੀ ਕਾਇਮ ਰਹਿਣੀ ਚਾਹੀਦੀ ਹੈ ਅਤੇ ਜਿਹੜੀ ਦੂਜੀ ਭਾਸ਼ਾ ਸਿੱਖਣਾ, ਚੱਲ ਉਹ ਤਾਂ ਹੈ ਉਹ ਹੈ, ਪਰ ਮਾਂ ਕਿਸੇ ਦੀ ਸੱਭਿਆਚਾਰ ਨੂੰ ਜਾਂ ਕਿਸੇ ਦੀ ਮਾਂ ਬੋਲੀ ਨੂੰ ਨਸ਼ਟ ਕਰਨਾ ਵੀ ਬਹੁਤ ਜ਼ਿਆਦਾ ਗਲਤ ਹੈ। ਹੋਂਦ ਖਤਮ ਹੋ ਜਾਂਦੀ ਹੈ ਬੰਦੇ ਦੀ। ਇੱਥੋਂ ਮੈਨੂੰ ਤਾਂ ਇਹ ਸਾਜ਼ਿਸ਼ਾਂ 'ਚੋਂ ਦੇਖੋ ਇਹੀ ਚੀਜ਼ ਲੱਗ ਰਹੀ ਹੈ, ਪਰ ਇਹ ਇੱਕ ਜਾਂਚ ਦਾ ਵਿਸ਼ਾ ਹੈ। ਜਾਂਚ ਕਰਨ ਤੋਂ ਬਾਅਦ ਜੇ ਕਰਾਉਣ ਦੀ ਨੀਅਤ ਹੋਵੇ, ਕਿਉਂਕਿ ਇਹ ਬਹੁਤ ਵੱਡਾ ਹਮਲਾ ਹੈ, ਇਹ ਪੰਜਾਬੀ ਬੋਲੀ ਦੇ ਉੱਤੇ ਹਮਲਾ ਹੈ, ਗੁਰਮੁਖੀ ਦੇ ਉੱਤੇ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਧਾਰਮਿਕ ਗੁਰਬਾਣੀ ਦੀ ਕੋਈ ਤੁਕ ਹੈ, ਉਹਦਾ ਅਰਥ ਦੇਖਣਾ ਹੋਵੇ, ਆਪਾਂ ਮਹਾਨ ਕੋਸ਼ ਦੇ ਵਿੱਚੋਂ ਦੇਖਾਂਗੇ, ਉੱਥੇ ਧਾਰਮਿਕ ਅਰਥ ਹੀ ਬਦਲਤੇ ਸ਼ਬਦਾਂ ਦੇ। ਹੁਣ ਜਦੋਂ ਅਰਥ ਬਦਲਤੇ, ਉਹਨਾਂ ਦਾ ਮਤਲਬ ਹੀ ਕੁਝ ਹੋਰ ਨਿਕਲਦਾ। ਹੁਣ ਕਿਸੇ ਨੇ ਕੋਈ ਅਰਥ ਦਾ ਮਤਲਬ ਕੋਈ ਹੋਰ ਕਢਾਉਣਾ, ਉੱਥੇ ਗਲਤ ਮਤਲਬ ਕਰਤਾ। ਹੁਣ ਸਿੱਖਣੇ ਵਾਲਾ ਬੰਦਾ ਤਾਂ ਉਹੀ ਮਤਲਬ ਪੜ੍ਹੂਗਾ ਵੀ ਇਹਦਾ ਅਰਥ ਇਹ ਹੈ। ਤਾਂ ਕਰਕੇ ਇਹ ਸਿੱਖੀ ਦੇ ਉੱਤੇ ਵੀ, ਗੁਰਬਾਣੀ ਦੇ ਉੱਤੇ ਵੀ ਹਮਲਾ, ਪੰਜਾਬੀ ਬੋਲੀ ਦੇ ਉੱਤੇ ਵੀ ਹਮਲਾ। ਤਾਂ ਕਰਕੇ ਹੁਣ ਸਿੱਖ ਸੰਸਥਾ ਨੂੰ ਇਹਦੀ ਜਾਂਚ ਕਰਵਾਉਣੀ ਚਾਹੀਦੀ ਹੈ। ਇਹ ਬਹੁਤ ਵੱਡਾ ਮੁੱਦਾ, ਸਵਾਲ ਬਹੁਤ ਜ਼ਿਆਦਾ ਖ ਖੜ੍ਹੇ ਨੇ ਅਤੇ ਮੈਨੂੰ ਲੱਗਦਾ ਆਸ ਹੈ ਵੀ ਜੇ ਕੋਈ ਜਥੇਬੰਦੀ ਜਾਂ ਕੋਈ ਸੰਸਥਾ ਮੂਹਰੇ ਹੋ ਕੇ ਇਹ ਸਵਾਲਾਂ ਨੂੰ ਉੱਤਰ ਲੈਣ ਦੀ ਕੋਸ਼ਿਸ਼ ਕਰੇ, ਹੱਲ ਕਰਨ ਦੀ ਕੋਸ਼ਿਸ਼ ਕਰੇ। ਨਹੀਂ ਤਾਂ ਐਂ ਨਾ ਹੋਵੇ ਵੀ ਜਿਵੇਂ ਪਹਿਲਾਂ ਪੁਰਾਣੇ ਤਿੰਨ ਸੌ ਅਠਾਈ ਸਰੂਪ, ਉਹਨਾਂ ਬਾਰੇ ਕਿਸੇ ਨੂੰ ਨਹੀਂ ਪਤਾ, ਉੱਕਣੇ ਗੱਲ ਠੰਡੀ ਪੈ ਗਈ। ਸ਼ਾਇਦ ਇਹ ਵੀ ਗੱਲ ਮੈਨੂੰ ਲੱਗਦਾ ਠੰਡੀ ਪੈ ਜਾਣੀ ਹੈ, ਪਰ ਆਸ ਕਰਦਾ ਵੀ ਛੇਤੀ ਤੋਂ ਛੇਤੀ ਇਹਨਾਂ ਪਿੱਛੇ ਪਤਾ ਲੱਗੂਗਾ ਵੀ ਕਿਹਦੀ ਗਲਤੀ ਹੈ, ਕਿਹਨੇ ਕੀਤੀ ਹੈ।